ਐਸੇ ਗੁਰ ਕੋ ਬਲ ਬਲ ਜਾਈਐ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਯਾਤਰਾ sri anadpur sahib ਆਰੰਭ। ਚੱਲੀਏ ਭਾਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਨਾਰਾਇਣ ਨਰਪਤ ਨਮਸਕਾਰੈ। ਨਾਰਾਇਣ ਨਰਪਤ ਨਮਸਕਾਰ, ਨਾਰਾਇਣ ਨਰਪਤ ਨਮਸਕਾਰ। ਨਾਰਾਇਣ ਨਰਪਤ ਨਮਸਕਾਰ।
ਉਹਦੇ ਨਾਲ ਨਹੀਂ ਕੁਝ ਹੁੰਦਾ।
ਜੀ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਸਾਨੂੰ ਇੱਕ ਗੁਰੂ ਕੇ ਸਿੰਘ ਮਿਲੇ ਆ ਜਿਹੜੇ amritsar ਸਾਹਿਬ ਤੋਂ ਆਪਣਾ ਪੈਦਲ ਯਾਤਰਾ ਤੇ ਨਿਕਲੇ ਹੋਏ ਆ ਤੇ ਅੱਜ ਇਹਨਾਂ ਨੂੰ ਚੌਥਾ ਦਿਨ ਹੋ ਗਿਆ ਵਾ ਆਪਣਾ ਪੈਦਲ ਯਾਤਰਾ ਤੇ ਨਿਕਲੇ। ਇਹ ਭਾਈ ਸਾਹਿਬ ਦੇ ਪਰਿਵਾਰ ਚੋਂ ਵੀ ਆਏ ਆ, ਆਪਣਾ ਮਾਤਾ ਜੀ ਆਏ ਆ। ਅੱਛਾ, ਮਾਤਾ ਜੀ ਆਪਣਾ, ਠੀਕ ਹੈ, ਠੀਕ ਹੈ। ਇਹ ਭਾਈ ਸਾਹਿਬ ਦੇ ਮਾਤਾ ਜੀ ਆ ਤੇ ਬੜੀ ਚੜ੍ਹਦੀ ਕਲਾ ਵਾਲਾ ਉਦਮ ਭਾਈ ਨੇ ਕੀਤਾ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੋਰ ਬਾਬਾ, ਕੀ ਨਾਮ ਕੀ ਆਪਣਾ?
ਗੁਰਪ੍ਰਤਾਪ ਸਿੰਘ ਨਾਮ।
ਗੁਰਪ੍ਰਤਾਪ ਸਿੰਘ। ਇਹ ਭਾਈ ਸਾਹਿਬ amritsar ਤੋਂ ਹੀ ਆ ਜੀ, ਬਟਾਲਾ ਰੋਡ। ਤੇ ਬਹੁਤ ਵਧੀਆ ਲੱਗਾ ਮਿਲ ਕੇ ਆਪਣਾ। ਕਿਉਂ ਬਾਬਾ ਜੀ?
ਬਹੁਤ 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 ਚੜ੍ਹਦੀ ਕਲਾ, ਬੜੀ ਕਿਰਪਾ ਗੁਰੂ ਸਾਹਿਬ।
ਹਾਂਜੀ, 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 ਹਾਂਜੀ। ਠੀਕ ਹੈ, ਚਲੋ ਠੀਕ ਹੈ ਬਾਬਾ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ।
ਸੰਗਤਾਂ ਪਹੁੰਚ ਗਈਆਂ ਜੀ ਕਿਲ੍ਹਾ ਹੌਲਗੜ੍ਹ ਸਾਹਿਬ। ਚਲੋ ਜੀ।
ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ, ਅੰਤ ਨਹੀਂ ਕਛ ਪਾਰੈ। ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ, ਅੰਤ ਨਹੀਂ ਕਛ ਪਾਰੈ। ਲੱਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ, ਕੋ ਹੈ ਐਸੋ ਵਿਚਾਰੈ। ਲੱਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ, ਕੋ ਹੈ ਐਸੋ ਵਿਚਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ।
ਦਰਸ਼ਨ ਦੀਦਾਰੇ ਕਰਕੇ ਤੇ ਹੁਣ ਅਸੀਂ ਚੱਲੇ ਆਂ ਮੰਡੀ, ਉਹ ਸਿੱਧਾ ਹੀ ਮੰਡੀ ਗੁਰਦੁਆਰਾ ਸਾਹਿਬ ਦੇ। ਠੀਕ ਹੈ?
ਠੀਕ ਹੈ ਜੀ।
ਆਵਾਜਾਈ ਆ ਗਈ।
ਨਾਰਾਇਣ ਨਰਪਤ ਨਮਸਕਾਰ। ਨਾਰਾਇਣ ਨਰਪਤ ਨਮਸਕਾਰ, ਨਾਰਾਇਣ ਨਰਪਤ ਨਮਸਕਾਰ, ਨਾਰਾਇਣ ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਐ।
ਗੁਰਦੁਆਰਾ ਮੰਡੀ ਸਾਹਿਬ। ਸਵਾਦ ਆ ਬਾਬਾ ਜੀ ਚਾਹ?
ਮਿੱਠਾ ਠੋਕ ਕੇ।
ਪੱਤੀ ਵੀ ਠੋਕ ਕੇ, ਦੋਵੇਂ ਚੀਜ਼ਾਂ। ਇਹ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਸਥਾਨ, ਗੁਰਦੁਆਰਾ ਮੰਡੀ ਸਾਹਿਬ। ਇੱਥੇ ਗੁਰੂ ਸਾਹਿਬ ਜੀ ਨੇ ਸਿੱਧ ਸੈਨ ਨਾਂ ਦੇ ਜਿਹੜੇ ਰਾਜੇ ਨੇ, ਜਦੋਂ ਉਹਨਾਂ ਨੇ ਸੇਵਾ ਕੀਤੀ ਸੀ ਤੇ ਉਹਨੂੰ ਇੱਕ ਵਰ ਦਿੱਤਾ ਸੀ। ਵਰ ਕੀ ਦਿੱਤਾ ਸੀ? ਉਹਨੂੰ ਖਤਰਾ ਸੀ ਔਰੰਗਜ਼ੇਬ ਤੋਂ। ਤੇ ਉਹ ਜਿਹੜਾ ਸਥਾਨ ਤੁਸੀਂ ਵੇਖ ਰਹੇ, ਆਹ ਵਾਲਾ ਸਥਾਨ ਜਿੱਥੇ ਨਿਸ਼ਾਨ ਸਾਹਿਬ ਲੱਗਾ ਵਾ, ਗੁਰੂ ਸਾਹਿਬ ਜੀ ਨੇ ਇੱਥੇ ਇੱਕ ਹਾਂਡੀ ਸੁੱਟੀ, ਹਾਂਡੀ ਨਦੀ ਵਿੱਚ ਵਹਾਈ ਤੇ ਨਿਸ਼ਾਨਾ ਲਾਇਆ ਤੇ ਨਿਸ਼ਾਨਾ ਲਾਉਣ ਲੱਗਿਆਂ ਹਾਂਡੀ ਜਿਹੜੀ ਟੁੱਟੀ ਨਹੀਂ ਤੇ ਉਹ ਨਦੀ ਵਿੱਚ ਡਿੱਗ ਪਈ। ਤੇ ਫਿਰ ਗੁਰੂ ਸਾਹਿਬ ਜੀ ਨੇ ਇਹ ਵਰ ਦਿੱਤਾ ਕਿ ਜਿੱਦਾਂ ਇਹ ਹਾਂਡੀ ਬਚੀ ਆ ਨਾ, ਉੱਦਾਂ ਹੀ ਇਹ ਤੇਰੀ ਜਿਹੜੀ ਮੰਡੀ ਆ, ਇਹ ਵੀ ਬਚੇਗੀ। ਤੇ ਜੇ ਕੋਈ ਇਸ ਤੇ ਹਮਲਾ ਕਰੂਗਾ ਤੇ ਅਸਮਾਨੀ ਗੋਲੇ ਉੱਤੇ ਡਿੱਗਣਗੇ।
ਬਿਸਮ ਹੀ ਪਈ।